ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿੱਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਸਾਧੋ ਰਚਨਾ ਰਾਮ ਬਣਾਈ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਇਹ ਪਾਵਨ ਸ਼ਬਦ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ ਦੋ ਸੌ ਉੱਨੀ ਦੇ ਉੱਤੇ ਸੁਭਾਇਮਾਨ ਹੈ। ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਨੂੰ ਇਸ ਸੰਸਾਰ ਦੀ ਸੱਚਾਈ ਬਾਰੇ ਦੱਸਦੇ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਬਦ ਦੇ ਪਹਿਲੇ ਬੰਦ ਦੇ ਵਿੱਚ ਸਾਨੂੰ ਬਚਨ ਕਰਦੇ ਨੇ, ਸਾਧੋ ਰਚਨਾ ਰਾਮ ਬਣਾਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ, ਇਹ ਜਿਹੜੀ ਸ੍ਰਿਸ਼ਟੀ ਹੈ ਨਾ, ਇਹ ਸੰਸਾਰ, ਇਹ ਰੱਬ ਦਾ ਬਣਾਇਆ ਹੋਇਆ ਹੈ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਇਸ ਸੰਸਾਰ ਦੇ ਵਿੱਚ ਇੱਕ ਮਰਦਾ ਹੈ, ਇੱਕ ਜਿਉਂਦਾ ਹੈ। ਜਿਹੜਾ ਮਰ ਜਾਂਦਾ ਹੈ, ਜਿਉਂਦਾ ਵਿਅਕਤੀ ਉਸ ਮਰਦੇ ਹੋਏ ਨੂੰ ਵੇਖ ਕੇ ਇਹ ਗੱਲ ਨਹੀਂ ਸਮਝ ਪਾਉਂਦਾ ਕਿ ਜਿਹੜਾ ਇਹ ਮਨੁੱਖ ਮਰਿਆ ਹੈ, ਇਸ ਮਨੁੱਖ ਨੇ ਆਪਣੀ ਦੇਹੀ ਨੂੰ ਇਸ ਸੰਸਾਰ ਦੇ ਵਿੱਚ ਛੱਡ ਕੇ ਚਲਾ ਜਾਣਾ ਹੈ। ਜਿਹੜੀ ਇਹ ਦੇਹੀ ਜੋ ਇੱਕ ਕਿਰਾਏ ਦਾ ਕਮਰਾ ਹੈ, ਜੋ ਨਾਸਵੰਤ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਮਰਦੇ ਹੋਏ ਬੰਦੇ ਨੂੰ ਵੇਖ ਕੇ ਵੀ ਇਹ ਮਨੁੱਖ ਆਪਣੇ ਆਪ ਨੂੰ ਕਾਇਮ ਰੱਖਣ ਵਾਲਾ, ਭਾਵ ਸਦੀਵ ਰਹਿਣ ਵਾਲਾ ਸੋਚਦਾ ਹੈ। ਇਹਦੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਉਂਦਾ ਕਿ ਮੈਂ ਵੀ ਤਾਂ ਮਰਨਾ ਹੈ, ਮੈਂ ਵੀ ਤਾਂ ਉੱਥੇ ਜਾਣਾ ਜਿੱਥੇ ਇਹ ਜਾ ਕੇ ਸਮਾ ਗਿਆ ਹੈ। ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਏ। ਕਹਿੰਦੇ ਵੀ ਇਹ ਕੌਤਕ ਵੇਖ ਕੇ, ਅਚਰਜ ਕਰਨ ਦੇਣ ਵਾਲਾ, ਹੈਰਾਨ ਕਰ ਦੇਣ ਵਾਲਾ ਕੌਤਕ ਵੇਖ ਕੇ ਮੈਂ ਆਸ਼ਚਰਚਕਿਤ ਹੋ ਗਿਆ ਹਾਂ।
ਇਹ ਸਭ ਕੁਛ ਵੇਖ ਕੇ। ਭਾਗਾਂ ਵਾਲਿਓ, ਸੰਸਾਰ 'ਤੇ ਜੋ ਵੀ ਇਨਸਾਨ ਇਸ ਸੰਸਾਰ ਦੇ ਉੱਤੇ ਆਇਆ ਹੈ, ਉਹ ਸਮੇਂ ਅਨੁਸਾਰ ਆਪਣੀ ਵਾਰੀ ਮੁਤਾਬਕ ਇੱਥੋਂ ਚਲਾ ਜਾਵੇਗਾ। ਭਾਵੇਂ ਅੱਜ ਚਲਿਆ ਜਾਵੇ, ਭਾਵੇਂ ਕੱਲ੍ਹ ਚਲਾ ਜਾਵੇ, ਇੱਕ ਦਿਨ ਆਪਾਂ ਸਾਰਿਆਂ ਨੇ ਸੰਸਾਰ ਨੂੰ ਛੱਡ ਕੇ ਚਲਿਆ ਜਾਣਾ ਹੈ। ਸੰਸਾਰ 'ਤੇ ਜੋ ਵੀ ਵਸਤੂ, ਜੋ ਪਦਾਰਥ, ਜੋ ਮੈਟੀਰੀਅਲ ਸਾਨੂੰ ਦਿਖਦਾ ਹੈ, ਉਹ ਸਾਰਾ ਨਾਸਵੰਤ ਹੈ। ਭਾਵੇਂ ਉਹ ਸਾਡਾ ਪੁੱਤਰ ਹੋਵੇ, ਧੀ ਹੋਵੇ, ਜ਼ਮੀਨ ਹੋਵੇ, ਜਾਇਦਾਦ ਹੋਵੇ, ਧਨ ਹੋਵੇ, ਦੌਲਤ ਹੋਵੇ, ਭਾਵੇਂ ਧਰਤੀ ਹੈ, ਭਾਵੇਂ ਆਸਮਾਨ ਹੈ, ਭਾਵੇਂ ਆਸਮਾਨ ਦੇ ਵਿੱਚ ਜਿਹੜੇ ਬੱਦਲ ਨੇ, ਉਹ ਆਪਣੇ ਸਮੇਂ ਅਨੁਸਾਰ ਵਾਰੀ ਮੁਤਾਬਕ ਨਾਸਵੰਤ ਨੇ, ਉਹ ਇੱਥੋਂ ਅਲੋਪ ਹੋ ਜਾਂਦੇ ਨੇ, ਚਲੇ ਜਾਂਦੇ ਨੇ ਆਪਣੀ ਵਾਰੀ ਮੁਤਾਬਕ। ਅਤੇ ਪੁਰਾਣੇ ਜਿਹੜੇ ਵੀ ਜਿੰਨੇ ਵੀ ਨੇ, ਭਾਵੇਂ ਅਸੀਂ ਜਿੰਨੇ ਵੀ ਨੇ, ਆਉਣ ਵਾਲੇ ਸੌ ਸਾਲਾਂ ਦੇ ਤੱਕ ਆਪਣਿਆਂ ਵਿੱਚੋਂ ਕਈਆਂ ਨੇ ਸੁਆਸ ਛੱਡ ਜਾਣੇ ਨੇ। ਕਈ ਵੀਹ ਸਾਲ ਤੱਕ ਇਸ ਸੰਸਾਰ ਨੂੰ ਛੱਡ ਕੇ ਚਲ ਜਾਣਗੇ, ਕਈ ਚਾਲੀ, ਕਈ ਸੱਠ ਅਤੇ ਕਈ ਸੌ ਸਾਲਾਂ ਤੱਕ। ਸੌ ਸਾਲਾਂ ਤੋਂ ਬਾਅਦ ਸਾਡੇ 'ਚੋਂ ਮੇਰੀ ਉਮਰ ਦੇ, ਹਮ ਉਮਰ ਦੇ ਬਹੁਤ ਘੱਟ ਇਹੋ ਜਿਹੇ ਇਨਸਾਨ ਹੋਣਗੇ ਜੋ ਸੌ ਸਾਲ ਤੋਂ ਬਾਅਦ ਵੀ ਸੰਸਾਰ ਦੇ ਉੱਤੇ ਜ਼ਿੰਦਗੀ ਜਿਉਂਦੇ ਹੋਏ ਅਸੀਂ ਉਹਨਾਂ ਨੂੰ ਆਪਣੀ ਅੱਖਾਂ ਨਾਲ ਵੇਖ ਸਕਦੇ ਹਾਂ। ਨਹੀਂ ਤਾਂ ਅਸੀਂ ਉਸ ਮਾਲਕ ਦੀ ਗੋਦ ਵਿੱਚ ਪਹਿਲੇ ਹੀ ਚਲੇ ਜਾਣਗੇ। ਹੁਣ ਮਹਾਰਾਜ ਜੀ ਕਹਿੰਦੇ ਨੇ ਵੀ ਜਦੋਂ ਸੰਸਾਰ ਨਾਸਵੰਤ ਹੈ, ਸੰਸਾਰ ਖਤਮ ਯੋਗ ਹੈ, ਖਤਮ ਹੋਣ ਵਾਲਾ ਹੈ, ਫਿਰ ਮਨੁੱਖ ਇਸ ਸੰਸਾਰ ਦੇ ਨਾਲ ਜੁੜ ਕੇ ਕਿਉਂ ਰਹਿੰਦਾ ਹੈ? ਜਦੋਂ ਕੋਈ ਸੰਸਾਰ ਦੇ ਉੱਤੋਂ ਜਾਂਦਾ ਹੈ ਤੇ ਮਨੁੱਖ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਵੀ ਇੱਥੇ ਸਥਾਈ ਨਹੀਂ ਰਹਿਣਾ, ਮੈਂ ਵੀ ਇੱਥੇ ਸਦੀਵ ਨਹੀਂ ਰਹਿਣਾ, ਮੈਂ ਵੀ ਇਹ ਕਿਰਾਏ ਵਾਲਾ ਚੋਲਾ ਸਰੀਰ, ਜਿਸ ਨੂੰ ਗੁਰਬਾਣੀ ਦੇ ਵਿੱਚ ਪਿੰਡ ਵੀ ਆਖਿਆ ਗਿਆ ਹੈ, ਇਸ ਨੂੰ ਤਿਆਗ ਕੇ ਚਲਿਆ ਜਾਣਾ ਹੈ। ਫਿਰ ਮਹਾਰਾਜ ਜੀ ਨੇ ਕਿਹਾ ਹੈ ਕਿ ਇਹੋ ਜਿਹੇ ਸਰੀਰ ਤਾਂ ਤੂੰ ਪਹਿਲਾਂ ਵੀ ਹੰਢਾ ਕੇ ਆਇਆ ਹੋਇਆ, ਐਸੇ ਘਰ ਹਮ ਬਹੁਤ ਬਸਾਏ। ਪਹਿਲਾਂ ਵੀ ਤੂੰ ਕਈ ਸਰੀਰਾਂ ਵਿੱਚੋਂ ਹੋ ਕੇ ਹੁਣ ਇਹ ਮਨੁੱਖੀ ਸਰੀਰ ਤੈਨੂੰ ਮਿਲਿਆ ਹੈ। ਇਹ ਮਨੁੱਖ ਸਰੀਰ ਹੈ ਜਿਹੜਾ ਤੈਨੂੰ ਪਰਮਾਤਮਾ ਦੇ ਨਾਲ ਤੇਰਾ ਮਿਲਾਪ ਕਰਾ ਸਕਦਾ ਹੈ। ਇਹ ਮਨੁੱਖੀ ਸਰੀਰ ਹੈ ਜਿਸ ਸਰੀਰ ਦੇ ਵਿੱਚ ਰਹਿ ਕੇ ਤੈਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਅਤੇ ਗੁਰੂ ਦੁਆਰਾ, ਗੁਰੂ ਦੇ ਉਪਦੇਸ਼ਾਂ ਦੁਆਰਾ, ਗੁਰੂ ਦੇ ਗਿਆਨ ਦੁਆਰਾ ਤੇਰੀ ਆਤਮਾ ਜਿਹੜੀ ਹੈ ਪਰਮਾਤਮਾ ਵਿੱਚ ਲੀਨ ਹੋ ਜਾਵੇਗੀ ਅਤੇ ਤੇਰਾ ਜਿਹੜਾ ਹੈ ਆਵਾਗੌਣ ਦਾ ਚੱਕਰ ਜਿਹੜਾ ਖਤਮ ਹੋ ਜਾਵੇਗਾ। ਜਿਹੜਾ ਟਰੈਵਲ ਤੇਰੀ ਯਾਤਰਾ ਜਿਹੜੀ ਹੈ ਨਾ, ਜੋ ਮੁੜ ਮੁੜ ਕੇ ਤੂੰ ਜਨਮ ਮਰਨ ਦੇ ਗੇੜ ਵਿੱਚ ਪੈਂਦਾ ਹੈ, ਇਹ ਤੇਰਾ ਆਖਰੀ ਪੜਾਅ ਹੈ।
ਹੁਣ ਤੂੰ ਇਸ ਆਖਰੀ ਪੜਾਅ ਨੂੰ ਖਤਮ ਕਰਨਾ ਚਾਹੁੰਦਾ ਹੈ ਜਾਂ ਮੁੜ ਕੇ ਫਿਰ ਤੂੰ ਉਸੀ ਜਨਮ ਮਰਨ ਦੇ ਗੇੜ ਵਿੱਚ, ਯਾਨੀ ਕਿ ਜੂਨਾਂ ਵਿੱਚ ਭਟਕਣਾ ਚਾਹੁੰਦਾ, ਇਹ ਤੇਰੀ ਮਰਜ਼ੀ ਹੈ। ਹੁਣ ਤੂੰ ਆਪ ਆਪਣੇ ਲਈ ਕੀ ਕੁਝ ਕਰਨਾ ਚਾਹੁੰਦਾ ਹੈ, ਕਿ ਤੂੰ ਇਹਦੇ ਵਿੱਚੋਂ ਮੁਕਤ ਹੋਣਾ ਚਾਹੁੰਦਾ ਹੈ ਜਾਂ ਨਹੀਂ ਹੋਣਾ ਚਾਹੁੰਦਾ, ਇਹ ਤੇਰੇ ਉੱਤੇ ਡਿਪੈਂਡ ਕਰਦਾ ਹੈ। ਹੁਣ ਧਿਆਨ ਨਾਲ ਸੁਣਿਓ। ਕਹਿੰਦੇ ਇੱਕ ਬਿਨਸੇ ਇੱਕ ਅਸਤਰ ਮਾਨਿ ਅਚਰਜ ਲਖਿਓ ਨਾ ਜਾਈ। ਤੇ ਮਹਾਰਾਜ ਨੂੰ ਭੁਲਾ ਦਿੱਤਾ ਇਸਨੇ। ਹੁਣ ਮਹਾਰਾਜ ਨੂੰ ਭੁਲਾ ਦੇਣ ਤੋਂ ਭਾਵ ਕੀ ਹੈ? ਕਿ ਮਨੁੱਖ ਪਰਮੇਸ਼ਵਰ ਨੂੰ ਯਾਦ ਨਹੀਂ ਕਰਦਾ? ਮਨੁੱਖ ਤਾਂ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਪਾਣ ਕਰਕੇ, ਕਈ ਮਨੁੱਖ ਨੇ ਜਿਹੜੇ ਬਾਣੀ ਪੜ੍ਹਦੇ ਨੇ, ਪਰਮੇਸ਼ਵਰ ਨੂੰ ਯਾਦ ਕਰਦੇ ਨੇ, ਨਿਤਾ ਪ੍ਰਤੀ ਪਾਠ ਕਰਦੇ ਨੇ, ਨਿਤਾ ਪ੍ਰਤੀ ਗੁਰਦੁਆਰੇ ਜਾਂਦੇ ਨੇ, ਕਈ ਤੀਰਥਾਂ ਦੇ ਉੱਤੇ ਜਾਂਦੇ ਨੇ, ਇਸ਼ਨਾਨ ਕਰਦੇ ਨੇ। ਹਰ ਇੱਕ ਇਨਸਾਨ ਇੱਥੇ ਪੂਜਾ ਪਾਠ ਕਰਦਾ ਹੈ, ਸਿਮਰਨ ਕਰਦਾ ਹੈ, ਆਪਣੇ ਆਪਣੇ ਤਰੀਕੇ ਨਾਲ ਭਜਨ ਬੰਦਗੀ ਵੀ ਕਰਦੇ ਨੇ। ਪਰ ਮਹਾਰਾਜ ਜੀ ਕਹਿੰਦੇ ਨੇ ਤੇਰੀ ਜਿਹੜੀ ਭਜਨ ਬੰਦਗੀ ਹੈ ਨਾ, ਜਿਹੜਾ ਤੇਰਾ ਸਿਮਰਨ ਹੈ, ਉਹ ਮਹਾਰਾਜ ਜੀ ਦੇ ਕੋਲੋਂ ਕੁਝ ਲੈਣ ਦੇ ਲਈ ਹੈ। ਤੇਰੀ ਮੰਗਾਂ ਤੇਰੀ ਮੰਗਾਂ ਬਹੁਤ ਨੇ। ਪਾਠ ਕਰਦਾ ਪਿਆ ਹੈ, ਬਾਣੀ ਪੜ੍ਹਦਾ ਪਿਆ ਹੈ, ਸੇਵਾ ਕਰਦਾ ਪਿਆ ਹੈ। ਸੇਵਾ ਵੀ ਕਈ ਪ੍ਰਕਾਰ ਦੇ, ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ, ਝਾੜੂ ਦੀ ਸੇਵਾ, ਜਾਂ ਫਿਰ ਕਿਸੇ ਨੂੰ ਪੈਸੇ ਦੇ ਦਿੱਤੇ ਜਾਣ ਜੋ ਗਰੀਬ ਹੈ, ਅਸ ਜਿਹਦੇ ਕੋਲ ਪੈਸੇ ਨਹੀਂ, ਇਹ ਵੀ ਪੈਸੇ ਦੇਣ ਵਾਲੀ ਵੀ ਸੇਵਾ ਹੈ, ਦਾਨ ਪੁੰਨ ਵਾਲੀ ਸੇਵਾ, ਵਿੱਦਿਆ ਦੀ ਸੇਵਾ ਵੀ ਹੈ, ਪੁਸਤਕਾਂ ਦੀ ਸੇਵਾ ਵੀ ਹੈ, ਕਈ ਤਰ੍ਹਾਂ ਦੀ ਸੇਵਾਵਾਂ ਨੇ। ਕਹਿੰਦਾ ਵੀ ਤੂੰ ਸੇਵਾ ਵੀ ਬਹੁਤ ਕਰਦਾ ਹੈ, ਸੇਵਾ ਦੇ ਵਿੱਚ ਤੇਰੀ ਕੋਈ ਕਮੀ ਨਹੀਂ, ਪਾਠ ਵੀ ਕਰਦਾ ਹੈ, ਪਾਠ ਦੇ ਵਿੱਚ ਤੇਰੀ ਕੋਈ ਕਮੀ ਨਹੀਂ, ਅਰਦਾਸਾਂ ਵੀ ਕਰਦਾ, ਅਰਦਾਸ ਦੇ ਵਿੱਚ ਵੀ ਤੇਰੀ ਕੋਈ ਕਮੀ ਨਹੀਂ। ਪਰ ਮਹਾਰਾਜ ਜੀ ਕਹਿੰਦੇ ਜਦੋਂ ਤੂੰ ਅਰਦਾਸ ਕਰਦਾ, ਜਦੋਂ ਤੂੰ ਪਾਠ ਕਰਦਾ, ਜਦੋਂ ਤੂੰ ਸੇਵਾ ਕਰਦਾ ਹੈ, ਤੂੰ ਰੱਬ ਕੋਲੋਂ ਕੁਝ ਨਾ ਕੁਝ ਡਿਮਾਂਡ ਰੱਖਦਾ ਹੈ, ਜਿਸ ਨੂੰ ਅਸੀਂ ਮੰਗਾਂ ਕਹਿ ਦਈਏ। ਕਿਸੇ ਦੀ ਇਹ ਮੰਗ ਹੈ ਕਿ ਮੇਰੇ ਘਰ ਪੁੱਤ ਹੋ ਜਾਵੇ, ਕਿਸੇ ਦੀ ਮੰਗ ਹੈ ਕਿ ਮੇਰਾ ਪੁੱਤਰ ਵਿਦੇਸ਼ ਚਲਿਆ ਜਾਵੇ, ਕਿਸੇ ਦੀ ਮੰਗ ਹੈ ਕਿ ਫਲਾਣੀ ਜ਼ਮੀਨ ਮੇਰੇ ਨਾਮ ਹੋ ਜਾਏ, ਕਿਸੇ ਦੀ ਮੰਗ ਹੈ ਮੇਰਾ ਧੀ ਪੁੱਤਰ ਨਸ਼ੇ ਕਰਦੇ ਨੇ ਉਹ ਸਹੀ ਰਸਤੇ ਉੱਤੇ ਆ ਜਾਣ, ਕਿਸੇ ਦੀ ਮੰਗ ਹੈ ਮੇਰੇ ਧੀ ਦਾ ਵਿਆਹ ਆਨੰਦ ਕਾਰਜ ਕਿਸੇ ਚੰਗੇ ਘਰ ਵਿੱਚ ਹੋ ਜਾਵੇ, ਕਿਸੇ ਦੀ ਮੰਗ ਹੈ ਮੈਨੂੰ ਗੱਡੀ ਮਿਲ ਜਾਵੇ, ਕਿਸੇ ਦੀ ਮੰਗ ਹੈ ਮੈਨੂੰ ਧਨ ਮਿਲ ਜਾਵੇ, ਕਿਸੇ ਦੀ ਮੰਗ ਹੈ ਮੈਨੂੰ ਪੁੱਤਰਾਂ ਦੀ ਦਾਤ ਮਿਲ ਜਾਵੇ। ਕਹਿੰਦੇ ਇਹੋ ਜਿਹੀਆਂ ਮੰਗਾਂ ਲੈ ਕੇ ਤੁਸੀਂ ਬਾਣੀ ਪੜ੍ਹਦੇ ਹੋ, ਤੁਸੀਂ ਸੇਵਾ ਕਰਦੇ ਹੋ, ਪਰ ਜਿਹੜੀ ਅਸਲ ਮੰਗ ਸੀ ਤੁਸੀਂ ਰੱਬ ਕੋਲੋਂ ਉਹ ਤਾਂ ਮੰਗੀ ਨਹੀਂ।
ਉਸ ਮੰਗ ਨੂੰ ਭੁਲਾ ਦਿੱਤਾ। ਹਰ ਮੂਰਤ ਬਿਸਰਾਈ, ਇਹ ਹੈ ਪਰਮੇਸ਼ਵਰ ਨੂੰ ਭੁਲਾਣਾ। ਕਾਮ ਕ੍ਰੋਧ ਮੋਹ ਬਸ ਪ੍ਰਾਣੀ ਹਰ ਮੂਰਤ ਬਿਸਰਾਈ। ਕਾਮ ਕ੍ਰੋਧ ਮੋਹ ਤੇ ਮਾਇਆ, ਇਹਦੇ ਨਾਲ ਜੁੜ ਕੇ, ਇਹਦੇ ਵਸ ਹੋ ਕੇ ਤੂੰ ਸੱਚੇ ਪਰਮੇਸ਼ਵਰ ਨੂੰ ਭੁਲਾ ਦਿੱਤਾ, ਉਸ ਦੀ ਮੂਰਤ ਨੂੰ ਭੁਲਾ ਦਿੱਤਾ। ਧਿਆਨ ਵਿੱਚ, ਸੁਰਤ ਵਿੱਚ ਉਸ ਦੀ ਮੂਰਤ ਨੂੰ ਰੱਖਣਾ ਸੀ ਤੇ ਸੇਵਾ ਕਰਨੀ ਸੀ, ਸਿਮਰਨ ਕਰਨਾ ਸੀ, ਬਾਣੀ ਪੜ੍ਹਨੀ ਸੀ, ਬਾਣੀ ਨੂੰ ਪੜ੍ਹਨਾ ਸੀ, ਸੁਣਨਾ ਸੀ, ਫਿਰ ਵਿਚਾਰਨਾ ਸੀ, ਫਿਰ ਸੁਰਤ ਦੇ ਨਾਲ ਸ਼ਬਦ ਦਾ ਮਿਲਾਪ ਕਰਾਉਣਾ ਸੀ। ਇਹ ਸੀ ਸੇਵਾ। ਆਪਾਂ ਸੁਰਤ ਤੇ ਸ਼ਬਦ ਦਾ ਤਾਂ ਮਿਲਾਪ ਕਰਾਇਆ ਹੀ ਨਹੀਂ। ਕਾਮ ਕ੍ਰੋਧ ਮੋਹ ਲੋਭ ਹੰਕਾਰ ਇਹਨਾਂ ਦੇ ਵੱਸ ਹੋ ਕੇ ਰਹਿ ਗਏ। ਸਭ ਤੋਂ ਜ਼ਿਆਦਾ ਆਨੰਦ ਸਾਨੂੰ ਅੱਜ ਫਾਲਤੂ ਦੀਆਂ ਗੱਲਾਂ, ਬੇਫਜ਼ੂਲ ਗੱਲਾਂ, ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਜਿਹਦਾ ਸਾਡੇ ਜੀਵਨ ਦੇ ਵਿੱਚ ਕੋਈ ਇੰਨਾ ਮਹੱਤਵ ਨਹੀਂ, ਉਹਨਾਂ ਦੇ ਵਿੱਚ ਅਸੀਂ ਜ਼ਿਆਦਾ ਟਾਈਮ ਸਪੈਂਡ ਕਰਦੇ ਹਾਂ। ਦੂਜਿਆਂ ਨੂੰ ਨੀਚਾ ਦਿਖਾਉਣਾ ਹੋਵੇ, ਦੂਜਿਆਂ ਵਿੱਚ ਕਮੀ ਕੱਢਣੀ ਹੋਵੇ, ਕਿਸੇ ਦੀ ਚੁਗਲੀ ਕਰਨੀ ਹੋਵੇ, ਨਿੰਦਿਆ ਕਰਨੀ ਹੋਵੇ, ਝੂਠ ਬੋਲਣਾ ਹੋਵੇ, ਇਹ ਸਾਰੇ ਜਿੰਨੇ ਵੀ ਔਗਣ ਨੇ ਨਾ, ਇਹਨਾਂ ਦੀ ਸਾਡੇ ਅੰਦਰ ਬਹੁਤ ਭਰਮਾਰ ਹੈ, ਪਰ ਗੁਣਾਂ ਦੀ ਭਰਮਾਰ ਨਹੀਂ। ਇਮਾਨਦਾਰੀ ਸਾਡੇ ਅੰਦਰ ਨਹੀਂ, ਸੱਚ ਅਸੀਂ ਨਹੀਂ ਬੋਲ ਸਕਦੇ। ਗਿਆਨ ਦੀ ਗੱਲ ਕਰਨ ਦਾ ਸਮਾਂ ਸਾਡੇ ਕੋਲ ਨਹੀਂ, ਵਿਚਾਰ ਕਰਨ ਦਾ ਸਮਾਂ ਸਾਡੇ ਕੋਲ ਨਹੀਂ। ਹਾਂ, ਕੋਈ ਗਿਆਨ ਦੀ ਵਿਚਾਰ ਦੀ ਗੱਲ ਕਰੇ, ਉਹਨੂੰ ਮਾਰਨ ਦਾ, ਉਹਦੇ ਉੱਤੇ ਦੋਸ਼ ਲਾਉਣ ਦਾ, ਉਹਨੂੰ ਕਿਸ ਤਰ੍ਹਾਂ ਤੰਗ ਕਰਨਾ ਹੈ, ਉਹਨੂੰ ਉਹਦੇ ਉਹਦੇ ਚੋਂ ਕਿਵੇਂ ਕਮੀਆਂ ਕੱਢਣੀਆਂ ਨੇ। ਅੱਜ ਸੰਸਾਰ ਦੇ ਵਿੱਚ ਜਿਹੜੇ ਪਰਮੇਸ਼ਵਰ ਨਾਲ ਜੋੜਦੇ ਨੇ, ਬਾਣੀ ਨਾਲ ਜੋੜਦੇ ਨੇ, ਜਿਹੜੇ ਤੁਹਾਨੂੰ ਸਹੀ ਰਸਤੇ ਪਾਉਂਦੇ ਨੇ, ਸੰਸਾਰ ਦੇ ਵਿੱਚ ਉਹਨਾਂ ਦਾ ਹੀ ਅਪਮਾਨ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਉਹਨਾਂ ਉਹਨਾਂ ਨੂੰ ਮਾਰਿਆ ਵੀ ਜਾਂਦਾ ਹੈ, ਕੁੱਟਿਆ ਵੀ ਜਾਂਦਾ ਹੈ, ਮਾਰਨ ਦੀਆਂ ਪਲਾਨਿੰਗਾਂ ਤੱਕ ਕੀਤੀਆਂ ਜਾਂਦੀਆਂ। ਕੀ ਸੰਸਾਰ ਵਿੱਚ ਇਹ ਸਭ ਵਾਪਰਦਾ ਨਹੀਂ? ਸਾਡੇ ਸਾਹਮਣੇ ਵਾਪਰਿਆ ਹੈ। ਜਿਹੜੇ ਸੱਚ ਬੋਲਦੇ ਸੀ ਉਹ ਅੱਜ ਸੰਸਾਰ ਦੇ ਵਿੱਚ ਨਹੀਂ ਨੇ। ਉਹ ਜਾਂ ਕਿਸੇ ਦੁਰਘਟਨਾ ਦੇ ਸ਼ਿਕਾਰ ਹੋ ਗਏ ਨੇ, ਜਾਂ ਕਿਸੇ ਕਾਰਨਵਸ਼ ਕਿਸੇ ਨੇ ਆਪਣੀ ਪੁਰਾਣੀ ਰੰਜਿਸ਼ ਕਰਕੇ ਉਹਨਾਂ ਨੂੰ ਇਸ ਸੰਸਾਰ ਤੋਂ ਜਾਣਾ ਪਿਆ। ਪਰ ਯਾਦ ਰੱਖਿਓ, ਸੱਚ ਸਦਾ ਥਿਰ ਹੈ। ਇੱਕ ਝੂਠ ਬੋਲਣ ਲਈ ਸਾਨੂੰ ਕਈ ਹਜ਼ਾਰ ਝੂਠ ਬੋਲਣੇ ਪੈਂਦੇ ਨੇ, ਕਈ ਝੂਠਾਂ ਦਾ ਸਹਾਰਾ ਲੈਣਾ ਪੈਂਦਾ ਹੈ ਸੱਚ ਨੂੰ ਛੁਪਾਉਣ ਲਈ। ਲੇਕਿਨ ਜਦੋਂ ਤੁਸੀਂ ਸੱਚ ਬੋਲ ਦਿੰਦੇ ਹੋ ਨਾ, ਤੁਹਾਨੂੰ ਝੂਠ ਬੋਲਣ ਦੀ ਲੋੜ ਨਹੀਂ ਪੈਂਦੀ ਅਤੇ ਕੁਝ ਯਤਨ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਨਾ ਹੀ ਮਾਇੰਡ ਨੂੰ ਖਰਚਣ ਦੀ ਲੋੜ ਪੈਂਦੀ ਹੈ। ਸੱਚ ਹਮੇਸ਼ਾ ਸੱਚ ਹੀ ਰਹੇਗਾ, ਇਹ ਸਦਾ ਥਿਰ ਰਹਿਣ ਵਾਲਾ ਹੈ। ਸਾਚਾ ਨਾਮ ਹੈ ਸਦਾ ਥਿਰ ਰਹਿਣ ਵਾਲਾ। ਅਤੇ ਜਿਹੜਾ ਸੱਚ ਦੇ ਨਾਲ ਜੁੜੇਗਾ, ਸੱਚ ਨੂੰ ਅਪਣਾਵੇਗਾ, ਸੱਚ ਨੂੰ ਆਪਣੀ ਜ਼ਿੰਦਗੀ ਵਿੱਚ ਹੰਢਾਵੇਗਾ, ਜਿਹੜਾ ਭਜਨ ਸਿਮਰਨ ਭਜਨ ਬੰਦਗੀ ਕਰੇਗਾ, ਵਾਹਿਗੁਰੂ ਦਾ ਜਾਪ ਕਰੇਗਾ ਤਨੋਂ ਮਨੋਂ ਅਤੇ ਧਨੋਂ, ਜਿਹੜਾ ਮਨਸਾ ਬਾਚਾ ਕਰਮਨਾ ਇਹਨਾਂ ਦੁਆਰਾ ਪਰਮੇਸ਼ਵਰ ਨੂੰ ਯਾਦ ਕਰੇਗਾ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਫਿਰ ਇਹਨਾਂ ਨੂੰ ਠੱਲ ਪਾਉਣ ਦੀ ਲੋੜ ਨਹੀਂ, ਇਹਨਾਂ ਦੀ ਸ਼ਕਤੀ ਤਾਂ ਐਟੋਮੈਟਿਕ ਹੀ ਹੋ ਜਾਂਦੀ ਹੈ। ਜਿਹੜਾ ਬੰਦਾ ਸੇਵਾ ਸਿਮਰਨ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਫਿਰ ਇਹ ਮਨੁੱਖ ਦੇ ਉੱਤੇ ਦਬਾਅ ਨਹੀਂ ਪਾਉਂਦੇ, ਇਹ ਉਹਦੇ ਸਹਿਯੋਗੀ ਹੋ ਜਾਂਦੇ ਨੇ, ਸਹਾਇਕ ਹੋ ਜਾਂਦੇ ਨੇ। ਜਿਵੇਂ ਹੁਣ ਮਨੁੱਖ ਪਰਮੇਸ਼ਵਰ ਅੱਗੇ ਜਾ ਕੇ ਬੇਨਤੀ ਕਰਦਾ ਹੈ, ਮੇਰਾ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਮੇਰਾ ਖਹਿੜਾ ਨਹੀਂ ਛੱਡਦੇ, ਮੈਨੂੰ ਮੈਂ ਸਿਮਰਨ ਕਰਦਾ, ਮੇਰਾ ਸਿਮਰਨ ਨਹੀਂ ਹੋਣ ਦਿੰਦੇ, ਇਹ ਮੈਨੂੰ ਬੜੇ ਤੰਗ ਕਰਦੇ ਨੇ। ਹੁਣ ਇਹ ਬੇਨਤੀ ਕਰਦਾ ਹੈ, ਪਰ ਜਦੋਂ ਇਹ ਸੇਵਾ ਸਿਮਰਨ ਜਦੋਂ ਮਹਾਰਾਜ ਕੋਲ, ਗੁਰੂ ਕੋਲ ਜੁਗਤੀ ਲੈ ਕੇ ਆਉਂਦਾ ਹੈ, ਭਜਨ ਬੰਦਗੀ ਦੀ, ਮਹਾਂਪੁਰਖਾਂ ਕੋਲ ਜੁਗਤੀ ਲੈ ਕੇ ਆਉਂਦਾ ਹੈ, ਭਜਨ ਬੰਦਗੀ ਦੀ, ਸੇਵਾ ਸਿਮਰਨ ਕਰਦਾ, ਫਿਰ ਇਹਦੇ ਜੀਵਨ ਦੇ ਵਿੱਚ ਜੋ ਤਬਦੀਲੀ ਹੁੰਦੀ ਹੈ, ਜੋ ਚੇਂਜਿੰਗ ਆਉਂਦੀ ਹੈ, ਫਿਰ ਇਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਦੇ ਅੱਗੇ ਬੇਨਤੀ ਕਰਦੇ ਨੇ। ਕਾਹਦੇ ਲਈ? ਕਿਉਂਕਿ ਇਹਨਾਂ ਨੂੰ ਫਿਰ ਖਤਰਾ ਹੋ ਜਾਂਦਾ ਹੈ, ਇਹਨਾਂ ਦੀ ਸ਼ਕਤੀਹੀਨ ਹੋ ਜਾਂਦੀ ਹੈ, ਕਮਜ਼ੋਰ ਹੋ ਜਾਂਦੇ ਨੇ। ਫਿਰ ਇਹ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ ਕਿ ਸਾਨੂੰ ਬਚਾ ਕੇ ਤੋਂ ਰੱਬ ਤੋਂ। ਇਹਨੂੰ ਰੱਬ ਤੋਂ ਡਰ ਲੱਗਦਾ ਹੈ, ਨਾਮ ਤੋਂ ਇਹ ਇਹ ਡਰਦੇ ਨੇ। ਇਸ ਲਈ ਤਾਂ ਮਹਾਰਾਜ, ਮਹਾਂਪੁਰਖ, ਸੰਤ ਮਹਾਰਾਜ ਸਾਨੂੰ ਜੁਗਤੀ ਦਿੰਦੇ ਨੇ ਨਾਮ ਸਿਮਰਨ ਦੀ ਵੀ ਤੁਸੀਂ ਨਾਮ ਸਿਮਰਨ ਕਰਿਆ ਕਰੋ। ਪਰ ਅਸੀਂ ਸੰਸਾਰ ਵਿੱਚ ਆ ਕੇ ਬੇਫਜ਼ੂਲ ਦੀਆਂ ਗੱਲਾਂ ਵਿੱਚ, ਜਿਨ੍ਹਾਂ ਦਾ ਸਾਡੇ ਜੀਵਨ ਵਿੱਚ ਕੋਈ ਅਰਥ ਨਹੀਂ, ਉਹਨਾਂ ਵਿੱਚ ਤਾਂ ਅਸੀਂ ਸਮਾਂ ਲੰਘਾ ਦਿੰਦੇ ਨੇ, ਪਰ ਪਰਮੇਸ਼ਵਰ ਦਾ ਨਾਮ ਨਹੀਂ ਸਿਮਰਦੇ, ਉਸ ਨੂੰ ਯਾਦ ਨਹੀਂ ਕਰਦੇ। ਤੇ ਮਹਾਰਾਜ ਜੀ ਕਹਿੰਦੇ ਨੇ, ਕਾਮ ਕ੍ਰੋਧ ਮੋਹ ਬਸ ਪ੍ਰਾਣੀ ਹਰ ਮੂਰਤ ਬਿਸਰਾਈ। ਕਾਮ, ਕ੍ਰੋਧ ਤੇ ਮੋਹ ਮਾਇਆ, ਮੈਂ ਇਹ ਮੇਰਾ ਹੈ, ਇਹ ਮੇਰੀ ਹੈ, ਇਹਦੇ ਵਿੱਚ ਫਸ ਕੇ ਇਸਨੇ ਇਸਨੇ ਪ੍ਰਭੂ ਪਰਮੇਸ਼ਵਰ ਨੂੰ ਭੁਲਾ ਦਿੱਤਾ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਵੀ ਜਿਸ ਤੋਂ ਇਸ ਨੇ ਛੁਟਕਾਰਾ ਪਾਣਾ ਸੀ, ਝੂਠਾ ਤਨ ਸਾਚਾ ਕਰ ਮਾਨਿਓ ਜਿਉ ਸੁਪਨਾ ਰੈਨ ਆਈ। ਝੂਠਾ ਤਨ ਕੀ ਹੈ? ਮਾਂ ਬਾਪ, ਪਿਓ, ਧੀ, ਜ਼ਮੀਨ ਜਾਇਦਾਦ, ਧਨ ਦੌਲਤ, ਗੱਡੀਆਂ, ਇਹ ਸਭ ਝੂਠਾ ਤਨ ਹੀ ਤਾਂ ਹੈ। ਇਹਨਾਂ ਦੇ ਵਿੱਚੋਂ ਕੋਈ ਸਾਡੇ ਸਾਥ ਨਿਭਣ ਵਾਲਾ ਨਹੀਂ। ਹਾਂ, ਇੱਥੇ ਇੱਕ ਗੱਲ ਹੋਰ ਧਿਆਨ ਦੇਣੀ, ਇੱਥੇ ਮਹਾਰਾਜ ਜੀ ਸਾਨੂੰ ਘਰ ਤੋਂ ਦੂਰ ਨਹੀਂ ਕਰਦੇ, ਪਰਿਵਾਰ ਤੋਂ ਦੂਰ ਨਹੀਂ ਕਰਦੇ, ਪਿਆਰ ਤੋਂ ਦੂਰ ਨਹੀਂ ਕਰਦੇ, ਪਤਨੀ ਤੋਂ ਦੂਰ ਨਹੀਂ ਕਰਦੇ, ਜ਼ਮੀਨ ਜਾਇਦਾਦਾਂ ਤੋਂ ਦੂਰ ਨਹੀਂ ਕਰਦੇ। ਉਹ ਤਾਂ ਚਾਹੁੰਦੇ ਨੇ ਕਿ ਸਾ ਜਿਹੜਾ ਮੇਰਾ ਸਿੱਖ ਹੈ, ਮੇਰਾ ਬੱਚਾ ਹੈ, ਮੇਰਾ ਉਹ ਰਜ ਰੱਜ ਕੇ ਭੋਜਨ ਖਾਵੇ, ਉਹਦੇ ਕੋਲ ਸਭ ਵਸਤੂਆਂ ਹੋਣ, ਗੱਡੀਆਂ ਹੋਣ, ਜ਼ਮੀਨਾਂ ਹੋਣ, ਜਾਇਦਾਦ ਹੋਣ, ਉਹਦਾ ਸਮਾਜ ਦੇ ਵਿੱਚ ਰੁਤਬਾ ਹੋਵੇ, ਮਾਨ ਸਨਮਾਨ ਹੋਵੇ। ਪਰ ਭਾਗਾਂ ਵਾਲਿਓ ਧਿਆਨ ਦਿਓ, ਇਹ ਤਾਂ ਸਾਰੀਆਂ ਹੋ ਗਈਆਂ ਦੁਨਿਆਵੀਆਂ ਗੱਲਾਂ। ਰੱਬ ਨੇ ਦੁਨਿਆਵੀਆਂ ਉਦਾਹਰਣਾਂ ਦੇ ਕੇ ਸਾਨੂੰ ਸਮਝਾਇਆ ਕਿ ਦੇਖੋ, ਤੂੰ ਸਾਰਾ ਸਮਾਂ ਅਣਥੱਕ ਮਿਹਨਤ ਕਰਦਾ ਹੈ ਆਪਣੇ ਪਰਿਵਾਰ ਲਈ, ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਦਿਨ ਰਾਤ ਤੂੰ ਮਿਹਨਤ ਕਰਦਾ ਹੈ, ਪਰ ਦੇਖ ਇਹਨਾਂ ਦੇ ਵਿੱਚੋਂ ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਤੇਰੇ ਵਾਸਤੇ ਕਿਸੇ ਨੇ ਕਮਾਈ ਨਹੀਂ ਕਰਨੀ।
ਨਾ ਇਹਨਾਂ ਦੀ ਕਮਾਈ ਦਾ ਤੈਨੂੰ ਕੋਈ ਮੁੱਲ ਮਿਲਣਾ ਹੈ। ਮੁੱਲ ਮਿਲੇਗਾ ਤੈਨੂੰ ਨਾਮ ਸਿਮਰਨ, ਭਜਨ ਬੰਦਗੀ ਦੁਆਰਾ ਤੇ ਆਪਣੇ ਆਪ ਨੂੰ ਜਾਣਨ ਦੁਆਰਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਆਪ ਨੂੰ ਜਿੰਨਾ ਜਲਦੀ ਤੂੰ ਪਛਾਣ ਲਵੇਗਾ, ਜਿੰਨਾ ਜਲਦੀ ਤੂੰ ਆਪਣੇ ਆਪੇ ਦੀ ਪਛਾਣ ਕਰ ਲਏਗਾ, ਉਨਾ ਜਲਦੀ ਤੇਰਾ ਜਿਹੜਾ ਜੀਵਨ ਹੈ ਉਹ ਵਧੀਆ ਹੋ ਜਾਵੇਗਾ, ਸੋਹਣਾ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ, ਇਹਦੇ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇਗੀ। ਪਰ ਮਹਾਰਾਜ ਜੀ ਕਹਿੰਦੇ ਨੇ, ਝੂਠਾ ਤਨ ਸਾਚਾ ਕਰ ਮਾਨਿਓ ਜਿਉ ਸੁਪਨਾ ਰੇ ਨਾਈ। ਜਿਵੇਂ ਸੁਪਨੇ ਦੇ ਵਿੱਚ ਇਨਸਾਨ ਜਦੋਂ ਸੁਪਨਾ ਵੇਖਦਾ ਹੈ ਤਾਂ ਉਸਨੂੰ ਇੰਝ ਲੱਗਦਾ ਵੀ ਹਕੀਕਤ ਦੇ ਵਿੱਚ ਹੋ ਰਿਹਾ। ਐਵੇਂ ਸੰਸਾਰ ਹੈ ਸਾਰਾ, ਇਹ ਸੁਪਨੇ ਦੀ ਨਿਆਈ ਹੈ, ਇਹਦੇ ਵਿੱਚ ਕੁਝ ਵੀ ਸੱਚਾ ਨਹੀਂ, ਇਹ ਠਗਵਾਰੀ ਹੈ, ਠੱਗਣ ਵਾਲਾ ਹੈ। ਇਸੇ ਤਰ੍ਹਾਂ ਇਸ ਇਹ ਜਿਹੜਾ ਸਰੀਰ ਹੈ ਨਾ, ਜਿਸ ਸਰੀਰ ਦੇ ਵਿੱਚ ਮਨ ਗਿਆ, ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਪਹਿਲਾਂ ਇਹ ਸਰੀਰ ਸੀ, ਸਰੀਰ ਮਾਤਾ ਪਿਤਾ ਦੁਆਰਾ ਬਣਿਆ, ਫਿਰ ਇਹਦੇ ਵਿੱਚ ਜਿੰਦ ਪਾਈ ਗਈ, ਜੀਵਾਤਮਾ ਇਹਦੇ ਵਿੱਚ ਪਾਈ। ਜੀਵਾਤਮਾ ਜਿੱਥੇ ਜੀਵਾਤਮਾ ਨੇ ਪਰਮਾਤਮਾ ਵਿੱਚ ਲੀਨ ਹੋਣਾ, ਜੀਵਾਤਮਾ ਜਿਉਂ ਹੀ ਸੰਸਾਰ ਦੇ ਵਿੱਚ ਆਈ, ਪ੍ਰਗਟ ਹੋਈ, ਇਹਦਾ ਮਾਇਆ ਦੇ ਨਾਲ ਪਿਆਰ ਪੈ ਗਿਆ। ਮਾਇਆ ਦੇ ਨਾਲ ਪਿਆਰ ਪੈਣ ਕਾਰਨ ਇਸ ਨੇ ਪ੍ਰਭੂ ਪਰਮੇਸ਼ਵਰ ਨੂੰ ਭੁਲਾ ਦਿੱਤਾ। ਪ੍ਰਭੂ ਪਰਮੇਸ਼ਵਰ ਨੂੰ ਭੁਲਾਉਣ ਦੇ ਕਾਰਨ ਇਹਦੇ ਅੰਦਰ ਰੋਗ ਉਤਪੰਨ ਹੋ ਗਏ, ਪੈਦਾ ਹੋ ਗਏ, ਜਿਸ ਕਾਰਨ ਹੁਣ ਇਹ ਜਿਹੜੀ ਜੀਵ ਇਸਤਰੀ ਹੈ, ਜਿਹੜੀ ਇਹ ਕਾਮਣ ਹੈ, ਇਹ ਦੁਹਾਗਣ ਹੋ ਗਈ ਹੈ। ਦੁਹਾਗਣ ਤੋਂ ਭਾਵ ਆਪਣੇ ਸਾਈਂ ਤੋਂ ਵਿਛੜ ਗਈ ਹੈ ਤੇ ਹੁਣ ਦੁਖੀ ਹੈ। ਦੁਖੀ ਦੁਖੀ ਹੋ ਕੇ ਹੁਣ ਇਹ ਪੁਕਾਰ ਕਰਦੀ ਹੈ ਰੱਬ ਕੋਲ, ਪਰ ਰੱਬ ਰੱਬ ਦੇ ਦਰਬਾਰ 'ਤੇ ਪੁਕਾਰ ਕਰਦੀ ਹੈ, ਪਰ ਉੱਥੋਂ ਵੀ ਇਹਨੂੰ ਖਾਲੀ ਆਉਣਾ ਪੈਂਦਾ, ਕਿਉਂਕਿ ਇਸਨੇ ਆਪਣੇ ਮਨ ਦੀ ਸਫਾਈ ਨਹੀਂ ਕੀਤੀ। ਇਸ ਨੇ ਆਪਣੇ ਆਪ ਨੂੰ ਸਵਾਰਨ ਦੀ ਕਦੇ ਆਪਣੇ ਆਪ ਨੂੰ ਸਵਾਰਨ ਦੇ ਲਈ ਇਸਨੇ ਕਦੇ ਮਿਹਨਤ ਹੀ ਨਹੀਂ ਕੀਤੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮਹਾਰਾਜ ਜੀ ਇਸ ਨੂੰ ਕਹਿੰਦੇ ਨੇ ਕਿ ਇਸ ਤੋਂ ਬਚ ਕੇ ਬਚਣਾ ਹੈ ਤੂੰ। ਇਹ ਬਚਣ ਦਾ ਇਹਦਾ ਇੱਕੋ ਹੀ ਯੰਤਰ ਹੈ, ਇੱਕ ਹੀ ਮੰਤਰ ਹੈ, ਉਹ ਹੈ ਵਾਹਿਗੁਰੂ ਦਾ ਸਿਮਰਨ। ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਈ, ਜਿਹਦੇ ਨਾਲ ਤੇਰੀ ਹਉਮੈ ਮੈਂ ਮੇਰੀ ਦੀ ਭਾਵਨਾ ਦੂਰ ਹੋ ਜਾਵੇਗੀ, ਮੈਂ ਮੇਰੀ ਤੇਰੇ ਅੰਦਰੋਂ ਖਤਮ ਹੋ ਜਾਵੇਗੀ। ਸੇਵਾ ਸਿਮਰਨ ਕਰਨ ਵਾਲਾ ਜਿਹੜਾ ਇਨਸਾਨ ਹੈ ਨਾ, ਜਦੋਂ ਮਹਾਰਾਜ ਜੀ ਭਗਤੀ ਦੀ ਗੱਲ ਕਰਦੇ, ਭਗਤੀ ਕਰਨ ਵਾਲਾ ਜਦੋਂ ਬੰਦਾ ਭਗਤੀ ਕਰੇਗਾ ਨਾ, ਫਿਰ ਉਹਦੀ ਉਹਨੂੰ ਫਿਰ ਇਹ ਨਹੀਂ ਵੀ ਉਸ ਵੀ ਆਪਣੇ ਜੀਵਨ 'ਚੋਂ ਕੁਝ ਕੋਈ ਤੁਹਾਡੇ ਤੋਂ ਵੱਖਰਾ ਉਹਨੇ ਕਰਨਾ ਹੈ। ਉਹਨੇ ਆਪਣੀ ਡਿਊਟੀ ਕਰਨੀ ਹੈ, ਪਰ ਉਸ ਨੂੰ ਵੀ ਇਮਾਨਦਾਰੀ ਨਾਲ ਕਰਨਾ ਹੈ। ਕੰਮ ਕਰਨਾ ਉਸ ਨੂੰ ਵੀ ਇਮਾਨਦਾਰੀ ਨਾਲ ਕਰਨਾ। ਉਹ ਫਿਰ ਚੋਰੀ ਨਹੀਂ ਕਰੇਗਾ, ਨਾ ਠੱਗੀ ਕਰੇਗਾ, ਨਾ ਬੇਈਮਾਨੀ ਕਰੇਗਾ, ਨਾ ਕਿਸੇ ਦਾ ਹੱਕ ਮਾਰੇਗਾ। ਐਟੋਮੈਟਿਕ ਉਹਦੇ ਜੀਵਨ ਦੇ ਵਿੱਚ ਫਿਰ ਉਹ ਰੱਬ ਦੇ ਹੱਥ ਦੇ ਵਿੱਚ ਡੋਰ ਚਲੀ ਜਾਂਦੀ ਹੈ, ਫਿਰ ਸਾਡੇ ਵੱਸ ਦੀ ਗੱਲ ਨਹੀਂ ਰਹਿੰਦੀ। ਫਿਰ ਜਿਉਂ ਭਾਵੇਂ ਤਿਉ ਰਾਖੋ ਸੁਆਮੀ, ਫਿਰ ਉਹ ਜਿਉਂ ਜਿਉਂ ਮਹਾਰਾਜ ਨੂੰ ਚੰਗਾ ਲੱਗਦਾ ਹੈ ਨਾ, ਉਵੇਂ ਹੀ ਹੁੰਦਾ ਹੈ ਸਾਰਾ ਕੁਝ, ਸਾਡੇ ਵੱਸ ਦੀ ਖੇਡ ਨਹੀਂ। ਜਿਸ ਬੰਦੇ ਜਿਸ ਇਨਸਾਨ ਨੇ ਤਨ ਮਨ ਧਨ ਸਭ ਸੌਂਪ ਗੁਰੂ ਕੋ, ਸਭ ਕੁਝ ਆਪਣਾ ਸੌਂਪ ਕੇ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨੀਏ ਪਾਏ, ਮਹਾਰਾਜ ਦਾ ਹੁਕਮ ਮੰਨਣਾ ਸ਼ੁਰੂ ਕਰ ਦਿੱਤਾ, ਫਿਰ ਉਹਦੀ ਵਿੱਥ ਖਤਮ ਹੋ ਜਾਂਦੀ ਹੈ।
ਫਿਰ ਜਿਉਂ ਮਹਾਰਾਜ ਚਲਾਉਂਦੇ ਨੇ ਤਿਉਂ ਉਹ ਚੱਲਦਾ ਹੈ। ਇਸ ਲਈ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਝੂਠਾ ਤਨ ਸਾਚਾ ਕਰ ਮਾਨਿਓ ਜੂ ਸੁਪਨਾ ਰੇ ਨਾਈ। ਜਿਹੜਾ ਇਹ ਝੂਠਾ ਤਨ ਹੈ ਤੂੰ ਇਹਨੂੰ ਸੱਚਾ ਕਰਕੇ ਮੰਨਿਆ ਹੈ। ਸੰਸਾਰ ਦੇ ਉੱਤੇ ਕੋਈ ਸਾਨੂੰ ਬੁਰਾ ਭਲਾ ਕਹਿ ਦੇਵੇ, ਕੋਈ ਗੱਲ ਕੁਛ ਸਾਡੇ ਬਾਰੇ ਅਪਸ਼ਬਦ ਬੋਲ ਦੇਵੇ, ਸਾਨੂੰ ਮੰਦਾ ਚੰਗਾ ਬੋਲ ਦੇਵੇ, ਸਾਨੂੰ ਇੰਝ ਹੁੰਦਾ ਹੈ ਵੀ ਅਸੀਂ ਕਦੋਂ ਉਹਦੇ ਕੋਲ ਬਦਲਾ ਲੈ ਲਈਏ, ਕਦੋਂ ਉਹਨੂੰ ਜਾ ਕੇ ਅਸੀਂ ਪਕੜ ਲਈਏ, ਕਦੋਂ ਉਹਨੂੰ ਪੁੱਛੀਏ ਵੀ ਤੂੰ ਮੇਰੇ ਬਾਰੇ ਇਹ ਇਹ ਗੱਲ ਕਿਉਂ ਕਹੀ, ਤੂੰ ਹੁੰਦਾ ਕੌਣ ਹੈ ਮੇਰੀ ਜ਼ਿੰਦਗੀ ਦਾ ਫੈਸਲਾ ਕਰਨ ਵਾਲਾ, ਮੇਰੀ ਜ਼ਿੰਦਗੀ ਦੇ ਉੱਤੇ ਉਪਸ਼ਨ ਕਰਨ ਵਾਲਾ। ਭਾਗਾਂ ਵਾਲਿਓ, ਇਸੇ ਤਰ੍ਹਾਂ ਰੱਬ ਨੇ ਸਾਨੂੰ ਇਹ ਪਵਿੱਤਰ ਮਨ ਦਿੱਤਾ ਸੀ, ਇਹਦੇ ਵਿੱਚ ਨਾਮ ਸਿਮਰਨ ਸੀ, ਰੱਬ ਦੇ ਨਾਲ ਪਿਆਰ ਸੀ, ਪ੍ਰੀਤ ਸੀ। ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਇਆ ਦੇ ਵਿੱਚ ਪੈ ਕੇ ਅਸੀਂ ਆਪਣਾ ਆਪਣੇ ਸੋਹਣੇ ਮਨ ਨੂੰ, ਕਮਲ ਰੂਪ ਖਿੜੇ ਹੋਏ ਮਨ ਨੂੰ ਮੈਲਾ ਕਰ ਲਿਆ, ਵਿਕਾਰਾਂ ਵਿੱਚ ਗਲਤਾਨ ਕਰ ਲਿਆ, ਜਿਸ ਕਾਰਨ ਹੁਣ ਅਸੀਂ ਮੈਲੇ ਹੋ ਗਏ ਹਾਂ, ਜਿਸ ਕਾਰਨ ਸਾਡਾ ਮਨ ਜਿਹੜਾ ਬੁਰਾ ਹੋ ਗਿਆ ਹੈ। ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ। ਕਿਹੜੇ ਬੁਰੇ ਦਾ? ਕੀ ਭਗਤ ਫਰੀਦ ਜੀ ਨੂੰ ਕੋਈ ਬੁਰਾ ਇਨਸਾਨ ਮਿਲ ਗਿਆ? ਉਹਨਾਂ ਦੀ ਲਾਈਫ ਦੇ ਵਿੱਚ ਕੋਈ ਬੁਰਾ ਇਨਸਾਨ ਸੀ ਜਿਸ ਨੂੰ ਇਹ ਕਹਿ ਰਹੇ ਨੇ ਫਰੀਦਾ ਬੁਰੇ ਦਾ ਭਲਾ ਕਰ, ਵੀ ਕਿਸੇ ਨੇ ਉਹਨਾਂ ਦੇ ਨਾਲ ਬੁਰਾ ਕੀਤਾ ਅਤੇ ਉਹ ਕਹਿ ਰਹੇ ਨੇ ਵੀ ਇਹਦਾ ਵੀ ਭਲਾ ਕਰ। ਨਹੀਂ ਭਾਗਾਂ ਵਾਲਿਓ, ਮਨ ਦੀ ਮਨ ਦੀ ਮਨ ਦੀ ਖੇਡ ਹੈ ਸਾਰੀ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਵੀ ਤਾਂ ਪਰਿਵਾਰ ਹੈ। ਜਿਵੇਂ ਸੰਸਾਰ ਦੇ ਵਿੱਚ ਸਾਡੇ ਧੀ ਪੁੱਤਰ ਧੀ ਪੁੱਤਰ ਨੇ, ਇਸੇ ਤਰ੍ਹਾਂ ਸਾਡਾ ਪਰਿਵਾਰ ਵੀ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਆਸਾ ਮਨਸਾ ਤ੍ਰਿਸ਼ਨਾ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ। ਇਹਨਾਂ ਨੂੰ ਸਹੀ ਰਸਤੇ 'ਤੇ ਪਾਉਣਾ, ਇਹਨਾਂ ਨੂੰ ਵਸ ਵਿੱਚ ਕਰਨਾ, ਇਹਨਾਂ ਨੂੰ ਅਨੁਸ਼ਾਸਨ ਵਿੱਚ ਰੱਖਣਾ, ਡਿਸਪਲਿਨ ਵਿੱਚ ਰੱਖਣਾ, ਇਹ ਅਸਲ ਜ਼ਿੰਮੇਵਾਰੀ, ਇਹ ਨਾਮ ਸਿਮਰਨ ਹੈ। ਇਹਨਾਂ ਨੂੰ ਸੰਸਾਰਿਕ ਮੋਹ ਤੋਂ ਤਿਆਗ ਕਰਕੇ ਇਹਨਾਂ ਨੂੰ ਸਹੀ ਕੰਮਾਂ 'ਤੇ ਲਾਉਣਾ, ਸਹੀ ਪਾਸੇ ਲਾਉਣਾ, ਗੁਰੂ ਦੀ ਗਾਥਾ ਸੁਣਾ ਕੇ, ਗੁਰੂ ਦੀ ਸਿੱਖਿਆ ਸੁਣਾ ਕੇ ਇਹਨੂੰ ਧਰਮ ਵੱਲ ਪ੍ਰੇਰਨਾ। ਇਹ ਹਰਮੂਰਤ ਜਿਹੜੀ ਹੈ ਨਾ, ਫਿਰ ਜਿਹੜੀ ਹਰਮੂਰਤ ਹੈ, ਗੁਰਮੁਖ ਜਿਹੜਾ ਮਨੁੱਖ ਹੈ ਉਸ ਨੂੰ ਹਰਮੂਰਤ ਵਿਸਰਦੀ ਨਹੀਂ, ਉਹ ਯਾਦ ਰਹਿੰਦੀ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ ਵੀ ਸਾ ਝੂਠਾ ਤਨ ਸਾਚਾ ਕਰ ਮਾਨਿਓ ਜੂ ਸੁਪਨਾ ਰਹਿ ਨਾਈ। ਕਹਿੰਦੇ ਜੋ ਦਿਸੇ ਸੋ ਸਗਲ ਵਿਨਾਸ਼ੇ ਜੂ ਬਾਦਰ ਕੀ ਛਾਈ। ਜੋ ਕੁਝ ਵੀ ਸਾਨੂੰ ਦਿਸਦਾ ਹੈ ਸਭ ਕੁਝ ਨਾਸ ਹੋਣ ਵਾਲਾ ਹੈ। ਇਹ ਸਰੀਰ ਇਹ ਸਰੀਰ ਦੇ ਵਿੱਚ ਰੋਗ ਨੇ, ਸਭ ਤੋਂ ਵੱਡਾ ਰੋਗ ਸਾਡਾ ਸਰੀਰ ਹੈ। ਜਦੋਂ ਮਨ ਸਰੀਰ ਤੋਂ ਵੱਖਰਾ ਹੋ ਜਾਵੇਗਾ ਨਾ, ਮਨ ਨੂੰ ਆਪਣੀ ਪਹਿਚਾਣ ਹੋਵੇਗੀ ਤੇ ਸਰੀਰ ਨੂੰ ਉਹ ਨਾਸਵੰਤ ਸਮਝੇਗਾ। ਤਭੀ ਤਾਂ ਭਗਤ ਫਰੀਦ ਜੀ ਨੇ ਸ਼ਬਦ ਦੇ ਵਿੱਚ ਦੱਸਿਆ ਸਾਨੂੰ, ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਗੁੱਸਾ ਨਹੀਂ ਕਰਨਾ, ਜੇ ਕੋਈ ਤੈਨੂੰ ਬੁਰਾ ਕਹਿ ਦੇ, ਭਲ ਕੋਈ ਤੇਰੇ ਬਾਰੇ ਅਪਸ਼ਬਦ ਬੋਲ ਜਾਏ, ਕੁਛ ਤੈਨੂੰ ਕਹਿ ਜਾਵੇ, ਉਹਨ ਉਹਦਾ ਕਦੇ ਵੀ ਗਲਤ ਨਹੀਂ ਬੋਲਣਾ, ਕਦੇ ਉਸ ਨੂੰ ਬੁਰਾ ਨਹੀਂ ਬੋਲਣਾ, ਕਦੇ ਉਸ ਉਹਨਾਂ ਦੀ ਗੱਲ ਦਾ ਜਵਾਬ ਨਹੀਂ। ਪਰ ਹਾਂ, ਜਦੋਂ ਹੱਦੋਂ ਵੱਧ ਕੋਈ ਆਪਣੀ ਮਰਿਆਦਾ ਨੂੰ ਭੁੱਲ ਜਾਵੇ ਤਾਂ ਉਸ ਨੂੰ ਫਿਰ ਸਬਕ ਸਿਖਾਉਣਾ ਗੁਰੂ ਸਾਹਿਬ ਜੀ ਨੇ ਇਹ ਵੀ ਸਾਨੂੰ ਸਿਧਾਂਤ ਦਿੱਤਾ ਹੈ। ਪਹਿਲਾਂ ਪ੍ਰਾਰਥਨਾ ਬੇਨਤੀ, ਪਹਿਲਾਂ ਵਾਰ ਨਹੀਂ ਕਰਨਾ, ਪਰ ਜਦੋਂ ਗੱਲ ਵੱਧ ਜਾਵੇ ਫਿਰ ਮਹਾਰਾਜ ਜੀ ਨੇ ਸਾਨੂੰ ਇਹ ਵੀ ਆਖਿਆ ਹੈ ਕਿ ਕੇਵਲ ਤਾਂ ਚੁੱਪ ਰਹਿ ਕੇ ਜਾਂ ਚੰਡਾ ਖਾ ਕੇ ਘਰ ਨਹੀਂ ਆਉਣਾ, ਅਗਲੇ ਨੂੰ ਸਬਕ ਵੀ ਸਿਖਾਉਣਾ। ਸਬਕ ਤੋਂ ਭਾਵ ਕੀ ਹੈ? ਜੇ ਕੋਈ ਨਿਹੱਥੇ ਉੱਤੇ ਵਾਰ ਕਰੇ, ਜੇ ਕੋਈ ਕਿਸੇ ਇਸਤਰੀ ਉੱਤੇ ਵਾਰ ਕਰੇ ਤੇ ਉਸ ਨੂੰ ਸਬਕ ਸਿਖਾ ਕੇ ਫਿਰ ਘਰ ਆਉਣਾ। ਇਸ ਇਹੀ ਚੱਕਰ ਹੈ। ਜਦੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਪਣੀ ਲਿਮਟ ਦੇ ਵਿੱਚ, ਉਦੋਂ ਤੱਕ ਤਾਂ ਸਾਨੂੰ ਕੋਈ ਦਿੱਕਤ ਨਹੀਂ, ਜਦੋਂ ਅਸੀਂ ਭਜਨ ਬੰਦਗੀ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ। ਜਦੋਂ ਇਹ ਸਾਡੇ ਲਈ ਖਤਰਾ ਪੈਦਾ ਹੋ ਜਾਣ, ਜਦੋਂ ਸਾਡੇ ਜਦੋਂ ਇਹ ਸਾਡੇ ਉੱਤੇ ਹਾਵੀ ਹੋ ਜਾਣ ਤੇ ਭਜਨ ਸਿਮਰਨ ਘੱਟ ਹੋ ਜਾਵੇ, ਫਿਰ ਇਹ ਸਾਡਾ ਨੁਕਸਾਨ ਕਰਨਗੇ, ਸਾਨੂੰ ਮਾਰਨਗੇ, ਸਾਨੂੰ ਕੁੱਟਣਗੇ। ਪਰ ਜਿਉਂ ਹੀ ਭਜਨ ਬੰਦਗੀ ਅਸੀਂ ਕਰਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਾਣੀ ਇਹਨਾਂ ਦੀ ਇਹਨਾਂ ਦੀ ਜਿਹੜੀ ਸ਼ਕਤੀ ਉਹ ਖਤਮ ਹੋ ਜਾਂਦੀ ਹੈ, ਕਮਜ਼ੋਰ ਹੋ ਜਾਂਦੀ ਹੈ ਤੇ ਫਿਰ ਇਹ ਲੜਨ ਜੋਗੇ ਨਹੀਂ ਰਹਿੰਦੇ, ਇਹਨਾਂ ਦੇ ਵਿੱਚ ਤਾਕਤ ਨਹੀਂ ਰਹਿੰਦੀ। ਇਸੇ ਤਰ੍ਹਾਂ ਜਿਹੜੇ ਜਿੰਨੇ ਵੀ ਮਾੜੇ ਲੋਕ ਨੇ, ਜਿਨ੍ਹਾਂ ਨੂੰ ਮਾੜੇ ਲੋਕ ਆਪਾਂ ਮਾੜੇ ਲੋਕ ਆਪਾਂ ਉਹਨਾਂ ਨੂੰ ਕਹਿੰਦੇ ਨੇ, ਬੁਰੇ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਮਤਲਬ ਕਿ ਕੁਰਾਹੇ ਪਏ ਨੇ, ਜਿਹੜਾ ਆਪਣਾ ਪਥ ਭੁੱਲ ਗਏ ਨੇ, ਜਿਹੜੇ ਜਿਹੜੇ ਗੁਰੂ ਨੂੰ ਛੱਡ ਕੇ ਪਰਮੇਸ਼ਰ ਨੂੰ ਭੁਲਾ ਕੇ ਹੋਰ ਰਸਾਂ ਵਿੱਚ ਖੁਆਰ ਹੋਏ ਹੋਏ ਨੇ। ਅਸ ਹਕੀਕਤ ਦੇ ਵਿੱਚ ਉਹਨਾਂ ਨੂੰ ਹੀ ਆਪਾਂ ਜੋ ਕੀ ਹੈ ਮਾੜਾ ਜਾਂ ਬੁਰਾ ਆਖਦੇ ਨੇ। ਪਰ ਮਹਾਰਾਜ ਜੀ ਕਹਿੰਦੇ ਨੇ ਫਰੀਦਾ ਬੁਰੇ ਦਾ ਭਲਾ ਕਰ, ਫਿਰ ਵੀ ਸਿੱਖ ਨੇ ਜਿਹੜਾ ਹੈ ਕਿਸੇ ਦਾ ਮਾੜਾ ਨਹੀਂ ਕਰਨਾ, ਸਭ ਦਾ ਉਸਨੇ ਭਲਾ ਕਰਨਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਹੁਣ ਦੇਖੋ, ਦੇਹੀ ਰੋਗ ਨਾ ਲੱਗਈ, ਸਰੀਰ ਨੂੰ ਰੋਗ ਨਹੀਂ ਲੱਗਦਾ, ਪੱਲੇ ਸਭ ਕੁਝ ਪਾਏ, ਉਹਨੂੰ ਸਭ ਕੁਝ ਮਿਲ ਜਾਂਦਾ ਹੈ। ਦੇਹੀ ਰੋਗ ਤੋਂ ਭਾਵ ਹੈ ਜਦੋਂ ਮਨ ਨੂੰ ਆਪਣੇ ਆਪੇ ਦੀ ਪਹਿਚਾਣ ਹੋ ਗਈ, ਦੇਹੀ ਸਭ ਤੋਂ ਵੱਡਾ ਰੋਗ ਹੈ। ਇਸ ਸਰੀਰ ਕਰਕੇ ਤਾਂ ਬੰਦਾ ਫਸਿਆ ਪਿਆ, ਇਸ ਸਰੀਰ ਕਰਕੇ ਤਾਂ ਮਨ ਫਸਿਆ ਪਿਆ ਇਹਦੇ ਜਾਲ ਵਿੱਚ, ਮਾਇਆ ਦੇ ਜਾਲ ਵਿੱਚ। ਜਦੋਂ ਮਨ ਨੂੰ ਆਪਣੇ ਆਪੇ ਦੀ ਪਹਿਚਾਣ ਹੋ ਗਈ, ਫਿਰ ਦੇਹੀ ਰੋਗ ਦਾ ਤਾਂ ਮਤਲਬ ਹੀ ਕੋਈ ਨਹੀਂ। ਔਰ ਦੂਜੇ ਰੋਗਾਂ ਤੋਂ ਥੋੜ੍ਹੀ ਮਹਾਰਾਜ ਜੀ ਨੇ ਕਿਹਾ ਵੀ ਉਹ ਜਿਹੜਾ ਜਿਵੇਂ ਹੁਣ ਟੀ ਬੀ ਹੋ ਜਾਵੇ ਕਿਸੇ ਨੂੰ, ਕੋਈ ਕੋਈ ਕੈਂਸਰ ਹੋ ਜਾਵੇ, ਕੋਈ ਹੋਰ ਕੋਈ ਮਾੜਾ ਰੋਗ ਹੋ ਜਾਵੇ, ਕੋਈ ਬੁਰਾ ਰੋਗ ਹੋ ਜਾਵੇ, ਕੋਈ ਗੰਦਾ ਰੋਗ ਹੋ ਜਾਵੇ, ਉਹਨਾਂ ਰੋਗਾਂ ਤੋਂ ਨਿਜਾਤ ਪਾਉਣ ਦੇ ਲਈ ਦਵਾਈਆਂ, ਮੈਡੀਸਿਨ, ਡਾਕਟਰ ਇੱਥੇ ਉਪਲਬਧ ਨੇ। ਉਹ ਜਦ ਉਹ ਜਿਹੜਾ ਜੋ ਰੋਗ ਉਤਪੰਨ ਹੋਇਆ ਉਹਨੇ ਜਦੋਂ ਖਤਮ ਹੋਣਾ ਹੈ, ਜਦੋਂ ਸਮਾਪਤ ਹੋਣਾ, ਉਹਦਾ ਇੱਕ ਸਮਾਂ ਹੈ, ਉਹਦਾ ਇੱਕ ਟਾਈਮ ਟੇਬਲ ਹੈ। ਭਾਗਾਂ ਵਾਲਿਓ, ਇਸ ਦੇਹੀ ਦੇ ਵਿੱਚ ਜਿਹੜਾ ਹੈ, ਇਸ ਇਸ ਜਿਹੜੀ ਦੇਹੀ ਨੂੰ ਕਿਹਾ ਹੈ ਭਗਤ ਫਰੀਦ ਜੀ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜਦੋਂ ਅਸੀਂ ਗੁੱਸਾ ਹੀ ਨਹੀਂ ਕਰਨਗੇ ਤੇ ਮਾਨਸਿਕ ਰੋਗ ਉਤਪੰਨ ਨਹੀਂ ਹੋਣਗੇ।
ਤਾਂ ਸਰੀਰ ਨੂੰ ਤਾਂ ਰੋਗ ਲੱਗਣਾ ਨਹੀਂ। ਇਸੇ ਤਰ੍ਹਾਂ ਜਦੋਂ ਅਸੀਂ ਭਜਨ ਬੰਦਗੀ ਕਰਾਂਗੇ, ਸੇਵਾ ਸਿਮਰਨ ਕਰਾਂਗੇ, ਤੇ ਫਿਰ ਕਿਸ ਦੀ ਹਿੰਮਤ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਕੀ ਹਿੰਮਤ ਹੈ ਕਿ ਸਾਡੇ ਉੱਤੇ ਆਪਣਾ ਪ੍ਰਭਾਵ ਦਿਖਾ ਜਾਵੇ, ਸਾਨੂੰ ਆਪਣੇ ਵਸ ਕਰ ਲਵੇ, ਜਦੋਂ ਤੱਕ ਅਸੀਂ ਵਸ ਨਾ ਹੋਣਾ ਚਾਹੀਏ। ਜੋ ਦਿਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜੋ ਕੁਛ ਤੁਸੀਂ ਦੇਖ ਰਹੇ ਹੋ, ਜੋ ਤੁਹਾਡੇ ਸਾਹਮਣੇ ਹੈ, ਇੱਕ ਦਿਨ ਇੱਕ ਨਾ ਇੱਕ ਦਿਨ ਜਾ ਕੇ ਇਹ ਸਮਾਪਤ ਹੋ ਜਾਵੇਗਾ। ਜਿਵੇਂ ਬੱਦਲਾਂ ਦੀ ਛਾਂ ਜਿਹੜੀ ਹੈ ਨਾ, ਇੱਕ ਥਾਂ ਨਹੀਂ ਟਿਕਦੀ, ਇਸੇ ਤਰ੍ਹਾਂ ਕੁਝ ਵੀ ਇੱਥੇ ਸਥਾਈ ਨਹੀਂ। ਜੋ ਉਪਜਿਓ ਸੋ ਬਿਨਸੈ ਭਰੋ ਆਜ ਕੇ ਕਾਲ, ਨਾਨਕ ਹਰਿ ਗੁਣ ਗਾਇ ਲੈ ਛਾਡ ਸਗਲ ਜੰਜਾਲ। ਇੱਥੇ ਸਭ ਕੁਝ ਨਾਸਵੰਤ ਹੈ, ਇੱਕ ਨਾ ਇੱਕ ਦਿਨ ਸਭ ਸਾਰੇ ਜੋ ਵੀ ਇੱਥੇ ਪੈਦਾ ਹੋਇਆ ਹੈ, ਵਾਰੀ ਅਨੁਸਾਰ ਸਮੇਂ ਅਨੁਸਾਰ ਮੁਤਾਬਕ ਇੱਥੋਂ ਚਲਾ ਜਾਵੇਗਾ। ਹੁਣ ਮਹਾਰਾਜ ਜੀ ਸਾਨੂੰ ਕਹਿੰਦੇ ਨੇ, ਜੋ ਦਿਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ, ਜਨ ਨਾਨਕ ਕੋਟਨ ਮੈਂ ਕਿਨਹੂ, ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਣਾਈ। ਪਰ ਮਹਾਰਾਜ ਜੀ ਸਾਨੂੰ ਇਹ ਸਮਝਾਉਂਦੇ ਨੇ ਕਿ ਵੀ ਇਹ ਜਿਹੜਾ ਸੰਸਾਰ ਮਿਥਿਆ ਸੀ, ਨਾਸਵੰਤ ਸੀ, ਰਹਿਓ ਰਾਮ ਸਰਣਾਈ, ਵੀ ਜਿਸਨੇ ਜਿਸ ਵੀ ਮਨੁੱਖ ਨੇ ਇਸ ਸੰਸਾਰ ਨੂੰ ਨਾਸਵੰਤ ਸਮਝ ਲਿਆ ਹੈ, ਰਹਿਓ ਰਾਮ ਸਰਣਾਈ, ਉਹ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦਾ ਹੈ। ਉਸ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਉਸ ਦੇ ਅੰਦਰ ਰੱਬ ਦੀ ਜੋਤ ਆ ਚੁੱਕੀ ਹੈ। ਉਹ ਭਜਨ ਬੰਦਗੀ ਕਰੇਗਾ, ਉਹ ਪਰਮਾਤਮਾ ਦੇ ਰਾਹ ਨੂੰ ਪ੍ਰਾਪਤ ਕਰੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਇਸ ਪਾਵਨ ਸ਼ਬਦ ਦੀ ਵਿਚਾਰ ਕਰਦਾ ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।